ਦੇਖੋ ਜੜਾ ਪੰਜਾਬ ਬੰਦਾ ਸੱਦਾ ਸਾਡਾ 30 ਨੂੰ ਅਸੀਂ ਦਿੱਤਾ ਹੈਗਾ ਵਾ 30 ਦਸੰਬਰ ਨੂੰ ਦੋਵਾਂ ਫੋਰਮਾਂ ਨੇ ਕਿਸਾਨ ਮਜ਼ਦੂਰ ਮੋਰਚਾ ਅਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਉਹਦਾ ਸਮਾਂ ਵੀ ਨਿਸ਼ਚਿਤ ਕਰ ਦਿੱਤਾ ਗਿਆ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜਾ ਸਵੇਰ ਤੋਂ ਬੰਦ ਹੋ ਜਾਊਗਾ ਸ਼ਟਰਡਾਊਨ ਹਰ ਤਰ੍ਹਾਂ ਦਾ ਕੰਪਲੀਟ ਬੰਦ ਜਿਹੜਾ ਵਾ ਉਹ ਸ਼ਾਮ 4 ਵਜੇ ਤੱਕ ਰਹੂਗਾ ਇਹਦੇ ਲਈ ਸਾਰਿਆਂ ਪੰਜਾਬ ਵਾਸੀਆਂ ਤੋਂ ਅਸੀਂ ਸਹਿਯੋਗ ਦੀ ਮੰਗ ਕੀਤੀ ਹੈਗੀ ਆ 26 ਨੂੰ ਖਨੌਰੀ ਬਾਰਡਰ ਤੇ 11 ਵਜੇ ਅਸੀਂ ਸੱਦਾ ਪੱਤਰ ਹੀ ਭੇਜੇ ਪ੍ਰੈਸ ਨੂੰ ਜਾਰੀ ਕਰਦਾਂਗੇ ਜਿੰਨੀਆਂ ਵੀ ਜਥੇਬੰਦੀਆਂ ਚਾਹੇ ਉਹ ਤੁਸੀਂ ਆਂਗਣਵਾਲੀ ਵਰਕਰ ਯੂਨੀਅਨ ਆ ਆਸ਼ਾ ਵਰਕਰ ਜੁਨੀਅਨ ਆ ਟਰੱਕ ਜੁਨੀਅਨ ਆ ਸਟੂਡੈਂਟ ਜੁਨੀਅਨ ਆ ਟਰਾਂਸਪੋਰਟ ਜੁਨੀਅਨ ਆ ਪੀ ਆਰ ਟੀ ਸੀ ਬੱਸ ਮੁਲਾਜ਼ਮ ਜੁਨੀਅਨ ਆ ਰੋਡਵੇਜ ਬੱਸ ਵਾਲੇ ਜੁਨੀਅਨ ਆ ਪ੍ਰਾਈਵੇਟ ਬੱਸ ਮੁਲਾਜ਼ਮ ਜੁਨੀਅਨ ਆ ਪਟਵਾਰੀ ਜੁਨੀਅਨ ਆ ਕੰਪਿਊਟਰ ਜੁਨੀਅਨ ਆ ਪਟਵਾਰੀ ਕਾਨੂੰਗੋ ਜੁਨੀਅਨ ਆ ਯੂਨੀਵਰਸਿਟੀ ਸਟੂਡੈਂਟ ਨੇ ਕਾਲਜਾਂ ਦੇ ਪ੍ਰੋਫੈਸਰ ਜੁਨੀਅਨ ਨੇ ਰੇੜਾ ਫੜੀ ਵਾਲੇ ਜੁਨੀਅਨ ਆ ਮਜ਼ਦੂਰ ਜੁਨੀਅਨ ਨੇ ਪਠਾ ਮਜ਼ਦੂਰ ਜੁਨੀਅਨ ਆ ਰਿਸ਼ਕਾ ਜੁਨੀਅਨ ਆਟੋ ਜੂਨੀਅਨ ਚੌਂਕੀਦਾਰਾ ਜੂਨੀਅਨ ਨੰਬਰਦਾਰ ਜੂਨੀਅਨ ਆਰਟੀ ਜੂਨੀਅਨ ਪੱਲੇਦਾਰ ਜੂਨੀਅਨ ਵਾਟਰ ਸਪਲਾਈ ਵਰਕਰ ਜੂਨੀਅਨ ਟਰੇਡ ਜੂਨੀਅਨ ਐਡਵੋਕੇਟ ਜੂਨੀਅਨ ਬਿਜਲੀ ਕਰਮਚਾਰੀ ਜੂਨੀਅਨ ਸਾਬਕਾ ਸੈਨਿਕ ਯੂਨੀਅਨ ਸਮੇਤ ਹਰ ਤਰ੍ਹਾਂ ਦੇ ਜਿਹੜੇ ਮੁਲਾਜ਼ਮ ਆ ਉਹਨਾਂ ਨੂੰ ਅਸੀਂ ਸੱਦਾ ਦਿੱਤਾ ਹੈਗਾ ਵਾ ਅਰੇ ਸੱਦਾ ਵਾ ਤੁਹਾਡੇ ਤੱਕ ਵੀ ਪੇਜਦਾਂਗੇ ਸੱਦਾ ਪੱਤਰ ਦੇ ਰਹੇ ਹਾਂ ਔਰ ਇਹਦੇ ਨਾਲ ਦੀ ਨਾਲ ਅੱਜ ਡੱਲੇਵਾਲ ਸਾਹਿਬ ਜੀ ਦਾ ਮਰਨ ਵਰਤ ਜਿਹੜਾ ਵਾ ਉਹ 29ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਤੇ ਜਿਹੜਾ 13 ਫਰਵਰੀ ਤੋਂ ਅੰਦੋਲਨ ਚੱਲ ਰਿਹਾ ਉਹ ਕਹਿ ਲਓ ਵੀ ਅੱਜ 315ਵੇਂ ਦਿਨ ਵਿੱਚ ਦਾਖਲ ਹੋ ਚੁੱਕਾ ਵਾ ਜਿਹੜਾ ਪੰਜਾਬ ਬੰਦ ਦੇ ਵਿੱਚ ਅਸੀਂ ਪ੍ਰਚਾਰ ਪ੍ਰੋਪੋਗੈਂਡਾ ਲੈ ਕੇ ਜਾਣਾ ਵਾ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਦੋਵਾਂ ਫਾਰਮਾਂ ਦੀਆਂ ਬਹੁਤ ਸਾਰੀਆਂ ਆਪਣੀਆਂ ਆਜ਼ਾਦ ਤੌਰ ਤੇ ਜਥੇਬੰਦੀਆਂ ਵੀ ਸਾਡੀ ਸਪੋਰਟ ਕਰ ਰਹੀਆਂ ਇੱਚ ਰਹਿ ਗਿਆ ਅਸੀਂ ਜਿਹੜੇ ਟਰਾਂਸਪੋਰਟਰਾਂ ਦੇ ਮਾਲਕ ਆ ਬਹੁਤ ਸਾਰੀਆਂ ਨਾਲ ਵੀ ਅੱਜ ਫੋਨ ਤੇ ਗੱਲ ਕੀਤੀ ਆ ਉਹ ਵੀ ਸਾਡੇ ਵਿੱਚ ਸ਼ਾਮਲ ਹੋ ਕੇ ਸਾਡੀ ਹਮਾਇਤ ਕਰਨਗੇ ਠੀਕ ਹੈ ਜੀ 80 27 ਨੂੰ ਅੰਮ੍ਰਿਤਸਰ ਦੇ ਵਿੱਚ ਪੂਰਾ ਅੰਮ੍ਰਿਤਸਰ ਲਗਭਗ ਕਹਿ ਲੋ ਸਾਡੀਆਂ 20 ਜੋਨਾਂ ਨੇ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਚਾਹੇ ਉਹ ਤਰਨਤਾਰਨ ਹੋਵੇ ਗਰਦਾਸਪੁਰ ਹੋਵੇ ਜਲੰਧਰ ਹੋਵੇ ਲੁਧਿਆਣਾ ਹੋਵੇ ਪਟਿਆਲਾ ਹੋਵੇ ਮਹਾਲੀ ਹੋਵੇ ਰੋਪੜ ਹੋਵੇ ਹੁਸ਼ਿਆਰਪੁਰ ਹੋਵੇ ਚਾਹੇ ਜਲੰਧ ਬਠਿੰਡਾ ਹੋਵੇ ਚਾਹੇ ਉਹ ਮਾਨਸਾ ਹੋਵੇ ਫਰੋਜ਼ਪੁਰ ਹੋਵੇ ਪੰਜਾਬ ਦੇ तमाम ਜਿਲਿਆਂ ਵਿੱਚ ਪ੍ਰਚਾਰ ਪ੍ਰੋਪੋਗੈਂਡਾ ਆਪਣਾ ਜਾਊਗਾ ਤੁਹਾਨੂੰ ਲੱਗੂਗਾ 20 ਦੀਆਂ 20 ਜੁਨਾ 27 ਨੂੰ ਸਵੇਰੇ 8 ਵਜੇ ਤੋਂ ਪ੍ਰਚਾਰ ਮੁਹਿੰਮ ਕਰਨੀ ਆ ਚਾਹੇ ਜਲੰਧਰ ਰੋਡ ਹੋਵੇ ਚਾਹੇ ਮੈਤਾ ਰੋਡ ਹੋਵੇ ਚਾਹੇ ਮਜੀਠਾ ਰੋਡ ਹੋਵੇ ਸੰਗਤਪੁਰਾ ਰੋਡ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਮੈਂ ਗੁਰੂ ਕਾ ਬੋ ਰੋਡ ਹੋਵੇ ਅਜ਼ਨਾਰਾ ਰੋਡ ਹੋਵੇ ਅਟਾਰੀ ਰੋਡ ਹੋਵੇ ਅਗਲੇ ਬੰਨੇ ਚਭਾਲ ਰੋਡ ਹੋਵੇ ਤੇ ਤਦ ਕੋ ਤਰਨਤਾਂ ਰੋਡ ਹੋਣ ਜਿਹੜੀਆਂ ਮੇਨ ਰੋਡਾਂ ਤੇ ਐਂਡ ਸ਼ੁਰੂ ਕਰਕੇ ਉਥੋਂ ਤੇ ਪੂਰੇ ਬੱਸ ਸਟੈਂਡ ਤੱਕ ਹਰ ਘਰ ਘਰ ਦੇ ਵਿੱਚ ਜਿਹੜਾ ਪ੍ਰਚਾਰ ਸਾਡਾ ਲੈ ਕੇ ਜਾਵਾਂਗੇ ਅਸੀਂ ਇਹ ਇਹ ਸਾਡਾ ਅਸੀਂ ਅੱਜ ਆਪਣੀ ਅੰਮਰਸਰ ਦੀ ਜਿਹੜੀ ਮੀਟਿੰਗ ਦਾ ਸੱਦਾ ਅਸੀਂ ਦਿੱਤਾ ਉਹ ਬੰਦ ਨੂੰ ਸਫਲ ਕਿਦਾਂ ਕਰਨਾ ਕਿਵੇਂ ਸਾਡੇ ਦੁਕਾਨਦਾਰਾਂ ਤੱਕ ਕਿਵੇਂ ਸਾਡੇ ਛੋਟੇ ਲੱਗੂ ਦਿਓਕ ਤੱਕ ਕਿਵੇਂ ਸਾਡੇ ਰੜੀ ਰੇੜੇ ਫੜੀ ਵਾਲਿਆਂ ਤੱਕ ਕਿਵੇਂ ਆ ਸਾਡੇ ਲਾਗੇ ਵੱੱਲਾ ਸਬਜ਼ੀ ਮੰਡੀ ਹੈਗੀ ਆ ਸਾਰਿਆਂ ਨੂੰ ਵੀ ਕਿਵੇਂ ਸੱਦਾ ਲੋਕਾਂ ਤੱਕ ਪਹੁੰਚਾਉਣਾ ਉਹਦਾ ਪ੍ਰੋਗਰਾਮ ਅੱਜ ਅਸੀਂ ਇੱਥੇ ਇਕੱਠੇ ਹੋ ਗਏ ਆ आज बना रहे हैं इसी तरह पंजाब के प्रोग्राम बन रहेगा तो आज जो दोनों फोरमों ने निर्णय लिया है कि लगभग हम लोग सात से चार बजे तक तीस सितंबर को जो पंजाब बंद है उनका टाइमिंग है सा सुबह सात बजे से लेके चार बजे तक खनौरी बॉर्डर के ऊपर हम लोग छब्बीस को सभी जो ट्रेड यूनियंस है सैकड़े ट्रेड यूनियंस हैं हमारे पंजाब में सभी को हमने न्योता दिया है भी पंजाब बंद में हमारा सहयोग करे तो उसके लिए सभी को हमने न्योता दे दिया है और इसी के साथ साथ डलेवाल जी का अमर अंचन उनतीसवें दिन में दाखिल हो गया और हमारा मोर्चा 315 दिन में दाखिल हो चुका है शंबुअर खनौरी और रतनपुरा और अमृतसर में प्रचार मुहिम करने के लिए हम लोग पूरे अमृतसर समेत जैसे गुरदासपुर है पठानकोट है बटाला है तरन तारण फिरोजपुर बठिंडा इसके साथ मानसा पटियाला मोहाली रोपड़ लुधियाना जलंधर पूरे तमाम पंजाब के जिलों में ये प्रचार मुहिम शुरू कर दिया है किस तरह से संदेश है जो आम दुकानदार के पास हमारा लघु व्यापारी के पास ट्रांसपोर्टर के पास जो सब्जी मंडी है दाना मंडी है सभी के पास हमारा कार्यक्रम जाए भी तीस को पंजाब बंद रहेगा उसके लिए और अमृतसर को हम सताईस में स्पेशल मुहिम ये चलाएंगे जो कल हमने देखा किसान दिवस था और धनखड़ साहब कुछ बातें कर रहे थे कुछ भी भाजपा ने इस तरह का प्रोग्राम नहीं दिया कि जो किसान दिवस को समर्पित हो आज भी किसान सताइस रुपए के ऊपर एक दिन में गुजारा कर रहा है और जिन ज, जिन चौधरी चरण जी सिंह जी का नाम लिया गया और उनका ये कहना था कि जो आर्थिकता का विकास है वो देश के किसान मजदूर के खेत खलिणों से होकर निकलता है तो भाजपा अभी जो हम देख रहे हैं जो अभी आंदोलन हमारा चल रहा है देश के प्रधानमंत्री जी किसान मजदूर के लीडरशिप से बात नहीं करना चाहते घमंडी हैं जो कल सुनील जाखड़ जी ने बोला कि डलेवाल जी के अमर अंचन को छुड़वाना चाहिए हमारा कहना है भी देश के प्रधानमंत्री जी की जिद छुड़वानी चाहिए गृह मंत्री जी जिद छोड़े किसानों की बात माने अगर देश के प्रधानमंत्री जी आगे बढ़ेंगे किसानों मजदूरों की मांगों के ऊपर ध्यान देंगे तो मसला हल हो सकता है डल्लेवाल जी की सेहत के बारे में भी सोचा जा सकता है इसी के साथ साथ पंजाब केंद्र सरकार ने एमएसपी लीगल गारंटी कानून देने से भाग रही है किसान मजदूर का कर्ज माफी से भाग रही है और जो केंद्र ने अभी फैसला कर लिया है जो सबको पंजाब वासियों को ध्यान से देखना चाहिए कि जो मंडीज को प्राइवेट करने का नवा नया जो खलड़ा पूरे देश भर के राज्यों को भेजा उन्होंने पंजाब में भी आ गया कि जितने सैलो गोदाम्स हैं उनको खेती मंडी यार्ड घोषित कर दीजिए यह निजी मंडी हो जाएगी तो एपीएमसी एक्ट में संशोधन किए तो दोनों फोरमों ने निर्णय लेके ये बोला था कि जो पंजाब सरकार है विधानसभा का इजलास बुलाकर जो उन्होंने खलड़ा भेजा है हमें खेती मंडी को निजी हाथ देने में उसको रद्द करना करना चाहिए और विधानसभा में जो हमारी बारह मांगे हैं उनको पूरा करने के लिए भगवंत मान सरकार जो मता डाले उस विधानसभा में तो ये दोनों फोरमो ने निर्णय ले रखा और अभी पंजाब वालों को समझ लेना चाहिए अब जो तीन कृषि कानून जो खेती मंडी को निजी हाथों में देने के लिए आ गए थे पूरा खेती सेक्टर को बर्बाद करने के लिए वो दोबारा केंद्र ने फिर निकाल लिए हैं देखिए अगर पंजाब खेती पर निर्भर अगर खेतों में हमारी खेती की उपज अच्छी होगी उसका पैसा खेतीयर मजदूर और, और किसान के पास होगा तो वो छोटे दुकानदार की खरीदी करने जाएगा जितना भी पंजाब में कारोबार चल रहा है वो तभी चलेगा अगर किसान और खेत मजदूर जो सबसे बड़ा खपतकार है उसके पास चंद पैसे होंगे भट्टे का काम चलेगा कोई भी कारोबार खेती के ऊपर डिपेंड करता तो सभी पंजाबी जो तीन करोड़ पंजाबी हैं, आज शंभू और खनौरी की आवाज से आवाज लगा रहे हैं और पूरा 140 करोड़ आवाम देश का वो भी बॉर्डरों से जो आवाज़ उठ रही उसके साथ आवाज़ उठा रहा है और अब भाजपा के अंदर स्वयं सरकार के अंदर एक किस्म की बुखलाहट है और बुखलाहट में बहुत सी बयानबाजी करी जा रही है जो हम आ, ये देख रहे हैं तो आज फिर मेरा सदाबा सारे पंजाब रोडवेज के अपने आगू साढ़े नाल आया जी असी बस स्टैंड अमृतसर मीटिंग सदी सी काफ़ी ਪ੍ਰਾਈਵੇਟ ਬੱਸ ਵਾਲੇ ਵੀ ਰੋਡ ਵਿੱਚ ਹੋਰ ਮਲਾਜ਼ਮ ਵਾਟਰ ਸਪਲਾਈ ਵਾਲੇ ਜਥੇਬੰਦੀਆਂ ਦੇ ਲੋਕ ਆਏ ਸੀ ਤਾਂ ਉਹਨਾਂ ਦੇ ਸਾਥੀ ਅਸੀਂ ਸੱਦਕ ਲੈ ਆਏ ਉਹ ਵੀ ਦੱਸ ਦਿੰਗੇ ਆਪਣੇ ਲੋ ਉਹਨਾਂ ਦਾ ਕੀ ਪ੍ਰੋਗਰਾਮ ਹੈ ਹਾਂ ਜੀ ਪਹਿਲਾਂ ਜਵਾਬ ਦੇ ਦਿਓ ਹਾਂ ਬੱਸ ਪੀ ਆਰਟੀਸੀ ਕੰਟੈਕਟ ਵਰਕਰ ਜੂਨੀਅਨ ਤੋਂ ਅੱਜ ਸਾਡੇ ਕੋ ਅੰਮ੍ਰਿਤਸਰ ਬੱਸ ਸਟੈਂਡ ਤੇ ਆਪਣਾ ਜਨਨ ਸਕੱਤਰ ਜਿਹੜਾ ਪੰਦੇਹ ਸਾਹਿਬ ਪਹੁੰਚੇ ਸਨ ਜਿਹੜੀਆਂ ਸਾਰੀਆਂ ਜੰਨੀਆਂ ਵੀ ਜਥੇਬੰਦੀਆਂ ਟਰੇਡ ਜਥੇਬੰਦੀਆਂ ਜਾਂ ਟਰਾਂਸਪੋਰਟ ਜਥੇਬੰਦੀਆਂ ਨੇ ਆਏ ਪੰਜਾਬ ਰੋਡ ਦੇ ਕਰਮਚਾਰੀ ਦਲ ਪੰਜਾਬ ਰੋਡ ਵਿੱਚ ਏਟਕ ਸਟੇਟ ট্রান্সਪੋਰਟ ਯੂਨੀਅਨ ਪੰਜਾਬ ਰੋਡ ਵਿੱਚ ਤੇ ਹੋਰ ਵੀ ਜਿੰਨੇ ਵੀ ਪ੍ਰਾਈਵੇਟ ਜਿੰਨੇ ਵੀ ਟਰਾਂਸਪੋਰਟਰ ਆ ਜਾਂ ਕੰਪਨੀਆਂ ਨੇ ਉਹਨਾਂ ਨੂੰ ਫੋਨ ਦੇ ਉੱਤੇ ਸੰਪਰਕ ਕੀਤਾ ਗਿਆ ਤੇ ਜਿਹੜੀ 26 ਤਰੀਕ ਨੂੰ ਖਲੋਨੀ ਬਾਰਡਰ ਤੇ ਮੀਟਿੰਗ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੇ ਹੀ ਸੂਬਾ ਜਿਹੜੇ ਲੈਵਲ ਦੇ ਲੀਡਰ ਆ ਜਿੰਨੀਆਂ ਵੀ ਆਪਣੀਆਂ ਟਰੇਡ ਯੂਨੀਅਨਾਂ ਨੇ ਸਾਰਿਆਂ ਨੂੰ ਜਰੀਆ ਉਹ ਬੇਨਤੀ ਕੀਤੀ ਪੀ ਉਹ ਮੀਟਿੰਗ ਦੇ ਵਿੱਚ ਜਰੀਆ ਉਹ ਸਮੂਲੀਅਤ ਕਰਕੇ ਤੇ ਆਪਣੀਆਂ ਜੋਨਾਂ ਦੇ ਵਿੱਚ ਮੀਟਿੰਗਾਂ ਕਰਕੇ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਿਹੜਾ 30 ਤਰੀਕ ਦਾ ਜਿਹੜਾ ਬੰਦ ਦਾ ਜਿਹੜਾ ਸਫਲ ਬਣਾਉਣਾ ਵਾ ਉਹਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਸਮੂਲਤ ਕਰਨਗੀਆਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਨਾ ਵੀ ਜਿਹੜਾ ਟਰਾਂਸਪੋਰਟ ਦਾ ਅਹਿਮ ਰੋਲ ਰਹੇਗਾ 30 ਤਰੀਕ ਨੂੰ ਬੰਦ ਦੇ ਵਿੱਚ ਤੇ ਸਾਰੇ ਹੀ ਤਗੜੇ ਹੋ ਕੇ ਜਰਿਆ ਟਰਾਂਸਪੋਰਟਰ ਨੇ ਭਾਇਓ ਪ੍ਰਾਈਵੇਟ ਆ ਤੇ ਭਾਇਓ ਸਰਕਾਰੀ ਟਰਾਂਸਪੋਰਟ ਪੀਆਰਟੀਸੀ ਆ ਪਨ ਬਸਿਆ ਰੋਡ ਵਿੱਚ ਆ ਉਹ ਇਸ ਜਿਹੜਾ ਬੰਦ ਦੇ ਵਿੱਚ ਤਗੜੇ ਹੋ ਕੇ ਸਮੂਲੀਅਤ ਕਰਨ ਤੇ ਜਿੰਨੇ ਵੀ ਪ੍ਰੋਗਰਾਮ ਖਨੌਰੀ ਬਾਦਰੋਂ ਤੋਂ ਜਿਹੜੇ ਆ ਰਹੇ ਆ ਉਹਨਾਂ ਦੇ ਵਿੱਚ ਸਾਡੀ ਜਥੇਬੰਦੀ ਤੇ ਤਕਰੀਬਨ ਹਰ ਪ੍ਰੋਗਰਾਮ ਸਮੂਲੀਅਤ ਕਰ ਰਹੀ ਆ ਤੇ ਹੁਣ 30 ਤਰੀਕ ਦਾ ਜਿਹੜਾ ਬੰਦ ਦਾ ਚੱਕਾ ਜਾਮ ਦਾ ਕਰਨ ਜਾਂ ਕੋਈ ਵੀ ਕਿਹਰੇ ਤਰੀਕੇ ਨਾਲ ਕਰਦੇ ਆ ਉਹ ਸਾਰਿਆਂ ਨੂੰ ਅਸੀਂ ਮੈਸੇਜ ਲਾ ਰਹੇ ਆ ਉਹ ਆਪਣੀਆਂ ਮੀਟਿੰਗਾਂ ਕਰਨਗੇ 26 ਤਰੀਕ ਦੇ ਵਿੱਚ ਜਿਹੜੀ ਆ ਉਹ ਅਸੀਂ ਸਾਰੇ ਟਰਾਂਸਪੋਰਟ ਪੰਜਾਬ ਦੇ ਉੱਥੇ ਮੀਟਿੰਗ ਦੇ ਵਿੱਚ ਹੀ ਸਮੂਲੀਅਤ ਕਰਾਂਗੇ ਤੇ 27 ਤਰੀਕ ਦਾ ਪ੍ਰੋਗਰਾਮ ਜਿਹੜਾ ਇਹਨਾਂ ਦਾ ਪ੍ਰਚਾਰ ਦਾ ਉਹਦੇ ਵਿੱਚ ਵੀ ਸਮੂਲੀਅਤ ਕਰਾਂਗੇ ਤੇ 30 ਤਰੀਕ ਤੇ ਬੰਦ ਦੇ ਮੈਂ ਸਾਰੇ ਪੰਜਾਬ ਦੇ ਜਥੇਬੰਦੀਆਂ ਟ੍ਰੇਡ ਜਥੇਬੰਦੀਆਂ ਨੂੰ ਬੇਨਤੀ ਕਰਨਾ ਤੇ ਸਾਰੇ ਇਸ ਜਿਹੜਾ ਪ੍ਰੋਗਰਾਮ ਸਫਲ ਬਣਾਉਣ ਦੀ ਜਰੀਆ ਉਹ ਕਿਰਪਾ ਕਰਨ ਅੱਛਾ ਡਰਾਈਵਰ ਵੀ ਉਹ ਤੇ ਹੜਤਾਲ ਤੇ ਰਹਿਣਗੇ ਜੀ ਸਾਰੇ ਬੰਦ ਰਹੇਗੇ ਜੀ ਕੋਈ ਕੋਈ ਜੀ ਆਪਾਂ ਆਪਣੀਆਂ ਜਥੇਬੰਦੀਆਂ ਦੀਆਂ ਮੀਟਿੰਗਾਂ ਕਰਕੇ ਜਰਾ ਉਹ ਇਹ ਚੱਕਾ ਜਾਮ ਵਰਗੇ ਪ੍ਰੋਗਰਾਮਾਂ ਦਾ ਵੀ ਜਰਾ ਉਹ ਆਪਣੀ ਇਮਪਲਾਨ ਬਣਾਵਾਗੇ ਕਿੰਨੀਆਂ ਕਿ ਬੱਸਾਂ ਬੰਦ ਰਹਿਣਗੀਆਂ ਜੀ ਪੂਰੇ ਸੂਬੇ ਦੇ ਤਕਰੀਬਨ ਸਾਰੇ ਸੂਬੇ ਦੀਆਂ ਜੰਨੀਆਂ ਸਰਕਾਰੀ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬੰਦ ਰਹਿਣਗੀਆਂ ਜੀ ਪੂਰਨ ਤੌਰ ਤੇ ਪ੍ਰਾਈਵੇਟ ਬੱਸਾਂ ਨੇ ਸਮਰਥਨ ਦਿੱਤਾ ਜੀ ਤੁਹਾਨੂੰ ਇਸ ਚੀਜ਼ ਦੇ ਬਾਰੇ ਬਿਲਕੁਲ ਜੀ ਉਹ ਸਾਰਿਆਂ ਨਾਲ ਗੱਲ ਵੀ ਹੋਈ ਆ ਭੰਦੇਰ ਸਾਹਿਬ ਦੀ ਸਾਡੀ ਵੀ ਗੱਲ ਹੋਈ ਆ ਉਹ ਜਿਹੜਾ ਸਾਰਿਆਂ ਨੇ ਇਹ ਹਮਾਇਤ ਕਰਨ ਦਾ ਜਿਹੜਾ ਉਹ ਦਿੱਤਾ ਆ ਪ੍ਰੋਫੈਸਰ ਜੀ ਬਾਹਰਲੇ ਸੂਬਿਆਂ ਤੋਂ ਬੱਸਾਂ ਆਉਂਦੀਆਂ ਫਿਰ ਉਹਨੂੰ ਹੀ ਰੋਕਿਆ ਜਾਏਗਾ ਜੀ ਬਿਲਕੁਲ ਜੀ ਜਦੋਂ ਪੰਜਾਬ ਹੀ ਬਣਦਾ ਹੋਊਗਾ ਤੇ ਬਾਹਰੋਂ ਬੱਸਾਂ ਆਉਂਦਾ ਕੋਈ ਮਤਲਬ ਹੀ ਨਹੀਂ ਜਦੋਂ ਸਾਡੇ ਇੱਥੇ ਸਾਰਾ ਟਰਾਂਸਪੋਰਟ ਜਿਹੜਾ ਜਿੰਨੇ ਵੀ ਅਦਾਰੇ ਆ ਸੈਟਰ ਬਣਦੇ ਆ ਸਾਰਾ ਪੰਜਾਬ ਬਣਦੇ ਆ ਤੇ ਉਹ ਮੈਂ ਕਹਿੰਨਾ ਵੀ ਕੋਈ ਵੀ ਆਉਣ ਦੀ ਕੋਈ ਨਹੀਂ ਆ ਗਈ ਤੇ ਕੱਲੇ ਬੱਸ ਯੂਨੀਅਨ ਹੋਰ ਵੀ ਕਰਮਚਾਰੀ ਤੁਹਾਡੇ ਨਾਲ ਜੁੜੇ ਨਹੀਂ ਹਾਂ ਮੈਂ ਦੱਸ ਦੇਣਾ ਦੇਖੋ ਮੈਂ ਤਾਂ ਪਹਿਲੋਂ ਫੋਨ ਚਾ ਟੋਲ ਟੋਲ ਜਥੇਬੰਦੀਆਂ ਨਾਲ ਮੈਸੇਜ ਕੀਤੇ ਆ ਔਰ ਜਿਹੜਾ ਆਪਣਾ 26 ਨੂੰ ਸਾਡਾ ਦਸੰਬਰ ਨੂੰ ਪ੍ਰੋਗਰਾਮ ਆ ਉਹ ਚ ਸਾਰੀ ਰੂਪਰੇਖਾ ਤੁਹਾਡੇ ਸਾਹਮਣੇ ਆ ਜਾਊਗੀ ਸਾਰੇ ਸਾਡੇ ਕੁਆਬ ਹੀ ਰਹੇ ਆ ਔਰ ਸਾਡਾ ਇੱਥੋਂ ਤੱਕ ਕਿ ਟ੍ਰਾਂਸਪੋਰਟਰਾਂ ਦੇ ਜਿਹੜੇ ਮਾਲਕ ਹੈ ਮੇਰੀ ਉਹਨਾਂ ਨਾਲ ਵੀ ਗੱਲਬਾਤ ਹੋਈ ਹੈ ਉਹ ਵੀ ਆਪਣੇ ਆਪ ਆਉਣਗੇ ਜਾਂ ਨੁਮਾਇंदे ਭੇਜਣਗੇ ਵੀ ਠੀਕ ਆ ਉਹਨਾਂ ਨੇ ਸਮਰਥਨ ਦਿੱਤਾ ਹੈਗਾ ਹਾਂਜੀ ਹੋਰ ਕੋਈ ਸਵਾਲ ਠੀਕ ਹੈ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਹਾਂ ਐਮਰਜੈਂਸੀ ਸੇਵਾਵਾਂ ਵਿੱਚ ਮੈਡੀਕਲ ਸੇਵਾਵਾਂ ਬਹਾਲ ਰਹਿਣਗੀਆਂ ਉਹਦੇ ਵਿੱਚ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈਗਾ ਉਹ ਵੀ ਬਹਾਲ ਰੱਖਿਆ ਜਾਊਗਾ ਕੋਈ ਆਪਣਾ ਬਾਹਰ ਜਾ ਰਿਹਾ ਹਵਾਈ ਜਾਜ ਦੀ ਟਿਕਟ ਹੈਗੀ ਹੈ ਕਿਸੇ ਕੋਲੇ ਠੀਕ ਹੈ ਅਰਜੈਂਟ ਹੈਗਾ ਉਹ ਵੀ ਅਸੀਂ ਬਹਾਲ ਰੱਖਾਂਗੇ ਕੁਮਾਰ ਦਾ ਸਵਾਰਾ ਆ ਰਿਹਾ ਉਹ ਵੀ ਖਿਆਲ ਯਾਨੀ ਐਮਰਜੈਂਸੀ ਸੇਵਾਵਾਂ 'ਤੇ ਕੋਈ ਪਾਬੰਦੀ ਨਹੀਂ ਹੋਊਗੀ ਸਾਡੇ ਇਹ ਅਸੀਂ ਫੈਸਲਾ ਕਰ ਲਿਆ ਐਮਰਜੈਂਸੀ ਸੇਵਾਵਾਂ ਉਹਨਾਂ ਹਾਲਾਤਾਂ ਵਿੱਚ ਆਪਾਂ ਬਹਾਲ ਰੱਖਾਂਗੇ ਕੋਈ ਤਰ ਪਰਲਲ ਜਿੱਥੇ ਤੁਸੀਂ ਪੀਪੀ ਕਰ ਰਹੇ ਹੋ 12 ਵਜੇ ਚੰਡੀਗੜ੍ਹ ਦੇ ਵਿੱਚ ਐਸਪੀਐਮਡੀ ਵੀ ਇੱਕ ਮੀਟਿੰਗ ਚੱਲ ਰਹੀ ਹੈ ਉਸ ਮੀਟਿੰਗ ਨੂੰ ਤੁਸੀਂ ਕਿੱਦਾਂ ਦੇਖਦੇ ਹੋ ਔਰ ਤੁਸੀਂ ਉਹਦਾ ਹਿੱਸਾ ਹੋ ਜਾਂ ਨਹੀਂ ਦੋ ਗੱਲਾਂ ਤੁਹਾਨੂੰ ਪਤਾ ਪਟਿਆਲੇ ਆਪਣੀ ਸਾਂਝੀ ਮੀਟਿੰਗ ਹੋਈ ਸੀਗੀ ਔਰ ਉਦੋਂ ਹੀ ਉਹਨਾਂ ਅਨਾਉਂਸਮੈਂਟ ਕਰਤਾ ਸੀ ਵੀ ਜੋ ਮੀਟਿੰਗ ਦੇ ਅੰਦਰ ਗੱਲਬਾਤ ਦਾ ਡਿਸਕਸ਼ਨ ਦਾ ਅਜੰਡਾ ਬਣਿਆ ਹੈਗਾ ਵੀ ਗਾਹਾਂ ਕਿਵੇਂ ਇਕਤਾ ਬਣ ਸਕੇ ਸਮੁੱਚੇ ਉਹਨਾਂ ਨੇ ਉਦੋਂ ਹੀ ਸਾਨੂੰ ਕਨਵੇ ਕਰਤਾ ਸੀ ਵੀ ਸਾਡੀ ਚੰਬੀ ਨੂੰ ਮੀਟਿੰਗ ਹੈਗੀ ਆ ਤੇ ਕੱਲ ਜਿਹੜਾ ਪ੍ਰੋਗਰਾਮ ਹੋਇਆ ਦੇਸ਼ ਭਰ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਤੇ ਜਿੰਨਾਂ ਵਿੱਚ ਆਪਣੇ ਤੌਰ ਤੇ ਸਾਡੀ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਨੇ ਵੀ ਟੋਕਨ ਸੰਭੂਲਿਤ ਕੀਤੀ ਹੈਗੀ ਆ ਉਹਦੇ ਵਿੱਚ ਬਿੱਕੇ ਜੂ ਆਜ਼ਾਦ ਦੇ ਕੋ ਸਾਥੀ ਵੀ ਗਏ ਹੈਗੇ ਆ ਔਰ ਬਿੱਕੇ ਜੂ ਕ੍ਰਾਂਤੀਕਾਰੀ ਦੇ ਵੀ ਠੀਕ ਹੈ ਜੀ ਤੋਂ ਉਹਨਾਂ ਨੇ ਅੱਜ ਆਪਣਾ ਪ੍ਰੋਗਰਾਮ ਲੀਕ ਕੇ ਗਾਹਾਂ ਅੰਦੋਲਨ ਕਿਵੇਂ ਬਣੇ ਜਾਂ ਅੰਦੋਲਨਾਂ ਦੀ ਕਿਵੇਂ ਹਮਾਇਤ ਕੀਤੀ ਜਾਵੇ ਅੱਜ ਸ਼ਾਮ ਨੂੰ ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊਗਾ ਪ੍ਰਦੇਸ਼ ਸਾਹਿਬ ਜਿਹੜਾ 7th ਮਾਰਚ ਕੱਢਣਾ ਕਿੱਥੋਂ ਕੱਢਣਾ ਜੀ ਦੇਖੋ 27 ਦਾ ਜਿਹੜਾ ਪ੍ਰੋਗਰਾਮ ਹੈਗਾ ਉਹ ਹੈਗਾ ਪੰਜਾਬ ਬੰਦ ਦੇ ਸੱਦੇ ਨੂੰ ਜਨ ਜਨ ਤੱਕ ਪਹੁੰਚਾਉਣਾ ਔਰ ਉਹਦੇ ਲਈ 27 ਅਸੀਂ ਟਿੱਕੀਓ ਕੋਈ ਕੱਲ ਵੀ ਪਰਸੋਂ ਵੀ 27 ਨੂੰ ਪੰਜਾਬ ਤੁਹਾਨੂੰ ਮੁਹਿੰਮ ਦਿਖੂਗੀ ਮੈਂ ਬਕਾਇਦਾ ਇੱਧਰ ਦੁਬੁਰਜੀ ਤੋਂ ਸ਼ੁਰੂ ਹੋ ਜਾਊਂਗਾ 8 ਵਜੇ ਔਰ ਬੱਸ ਸਟੈਂਡ ਤੱਕ ਆਵਾਂਗੇ ਅਸੀਂ ਉਹਦੇ ਵਿੱਚ ਢੋਲ ਵੀ ਲੈ ਸਕਦੇ ਆਂ ਪੀਪੇ ਵੀ ਲੈ ਸਕਦੇ ਆਂ ਖੜਕਾ ਕੇ ਸਾਡੇ ਸਪੀਕਰ ਵੀ ਚੱਲਦੇ ਹੋਣਗੇ ਅਸੀਂ ਦਵਰਕੀ ਲਈ ਹੋਊਗੀ ਹਰ ਦੁਕਾਨ ਤੇ ਜਾ ਕੇ ਹੱਥ ਜੋੜ ਕੇ ਉਹਨੂੰ ਅਪੀਲ ਵੀ ਕਰਾਂਗੇ ਵਿਆਹ ਵਾਲੀ ਗੱਡੀਆਂ ਹੋਣਗੀਆਂ 30 ਤਰੀਕ ਨੂੰ ਉਹ ਜਦ ਦਿੱ ਜਾਣਗੇ ਕਿ ਸਾਇਬ ਬਹੁਤ ਹੈ ਜੀ ਦੇਖੋ ਦੋ ਗੱਲਾਂ ਵਿਆਹ ਤੇ ਦੇਖੋ ਜਿੱਥੋਂ ਤੱਕ ਲਾੜਾ ਲਾੜੀ ਦਾ ਸਬੰਧ ਆ ਉਹਦੇ ਸਬੰਧ ਐਮਰਜੈਂਸੀ ਸਵਾਵਾ ਅਸੀਂ ਬਾਹਰ ਰੱਖਿਆ ਠੀਕ ਹੈ ਜੀ ਔਰ ਜੀ ਧੰਨਵਾਦ ਜੀ ਹਾਂ ਸੂਨ ਲੈ ਕੇ ਸਾਨੂੰ ਜੱਪ ਚਲਾਈ ਨਾ ਕਿਸਾਨਾਂ ਦੇ ਮੁੱਦਿਆਂ ਨੂੰ ਲੈ ਕੇ ਕੋਈ ਅੱਗੇ ਹੁੰਦਾ ਹਾਂ ਦੇਖਿਏ ਜਿਸ ਤਰ੍ਹਾਂ ਸੇ ਅਮਨੇ ਦਿਖਾਇ ਇਸ਼ੂ ਅਬ ਪਾਰਲੀਮੈਂਟਸ ਮੇ ਪਹਿਲੇ ਤੋਂ ਕਾਰਪੋਰੇਟ ਕੇ ਖਿਲਾਫ ਚਲਤਾ ਰਹਾ ਉਸਕੇ ਬਾਅਦ ਜਬ ਗ੍ਰਹਿ ਮੰਤਰੀ ਜੀ ਬੋਲੇ ਹਨ तो दूसरा मुद्दा बन गया और उसके बाद फिर धक्का मुक्की वाला मुद्दा पार्लियामेंट में हमें नजर आया तो ऐसा नहीं लगता भी देश देश के के आम लोगों के लिए देश की पार्लियामेंट चल रही है जहां आम लोगों को मुखातब हो रहे हैं। ऐसा लगता है कि किसान आंदोलन को टारगेट करने के लिए बेशक जो अंबेडकर जी के बारे में गृह मंत्री जी ने कहा वो उचित हम नहीं मानते ऐसा नहीं बोला जाना चाहिए था लेकिन विपक्ष हो या सत्ता पक्ष इस बार पार्लियामेंट में किसान मजदूर की आवाज उठने नहीं देगी बेशक विपक्ष के लोग खनौरी पर जा रहे हैं हर का हक है लेकिन जब इतना बड़ा मुद्दा बनता हर सियासी पार्टी उसमें अपनी रोटी सेकने का यत्न करती है हम ऐसा मानते हैं उसको तो ये मानते नहीं है बस फोटो के इशू को लेकर देखिये दो बातें बाते। आप अम्बेदकर जी का अगर सम्मान करते हैं तो अम्बेडकर जी ने जो कुछ कहा उनके समुदाय के लिए क्या किया है कोई भी सरकार हो तो हमारा इतना दलत गरीब पछड़ा वर्ग है उनके पूरे हिंदुस्तान में उनसे जातियाँ होती हैं नौकरी की सवाल है बड़ी उनकी दिनचर्या से लेकर शाम तक खाने का गुजारा मुश्किल है अब अगर अंबेडकर जी का नाम लेते हैं तो उस समाज के लिए उत्थान के लिए आपने क्या किया उसको अपने सेहत सहूलते देने के लिए या एजुकेशन देने के क्या कार्यक्रम वो तो मुझे कहीं नजर नहीं आता बस उसके नाम को हर पार्टी यूटिलाइज करके उनके समुदाय की वोट लेना चाहती है वोट का ही मसला है मुझे तो लगता है और कोई नहीं है हालात खराब ही करना चाहते हैं देखिए ये हमने देखा पंजाब में और देश भर में भी पंजाब में भी कुछ जगह पर एजेंसियां केंद्र और पंजाब की लगी हुई हैं और किसान मजदूर आंदोलन को डीरेल किस तरह से किया जाए बयानबाजी भी अभी जाक, सुनील जाखड़ जी का बयान भी वो डी रेल कर अलग अलग तरीके से बयान देके एक आपको पता है एमपी थे भाजपा के वो बोल गए थे 700 लड़कियां गैब होगी आंदोलन से कुछ कुछ का सर पांव नहीं है तो इस तरह की हमारे ऊपर छीटा कसी होती रहती हमें बदनाम करने के लिए बेड़, बेड़, बेड़ यार, बेड़।